ਸਾਬਕਾ ਆਈਜੀ ਅਮਰ ਸਿੰਘ ਚਾਹਲ, ਜਿਨ੍ਹਾਂ ਨਾਲ ਵੱਡੀ ਪੱਧਰ ਕਰੋੜਾਂ ਰੁਪਏ ਦੀ ਸਾਈਬਰ ਠੱਗੀ ਹੋਈ ਸੀ, ਜਿਸ ਦੌਰਾਨ ਦੁਖੀ ਹੋ ਕੇ ਉਹਨਾਂ ਵੱਲੋਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਮਾਮਲੇ 'ਚ ਇੱਕ ਨਵਾਂ ਮੋੜ ਆਇਆ ਹੈ। ਪੁਲਿਸ ਵੱਲੋਂ ਛੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਅੱਜ ਤੱਕ, ਜਿਨ੍ਹਾਂ ਦੇ ਚਾਰ ਨੂੰ ਨਿਆਇਕ ਹਿਰਾਸਤ ਭੇਜ ਦਿੱਤਾ ਗਿਆ ਹੈ। ਬਾਕੀ ਬਚੇ ਦੋ, ਜਿਨ੍ਹਾਂ ਨੂੰ ਪੁਲਿਸ ਰਿਮਾਂਡ ਤੇ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਤਬੀਅਤ ਖਰਾਬ ਹੋਣ ਕਾਰਨ ਦੱਸਿਆ ਨੂੰ ਸ਼ੂਗਰ ਦਾ ਮਰੀਜ਼ ਹੈ, ਸਰਕਾਰੀ ਹਸਪਤਾਲ ਰਜਿੰਦਰਾ ਦਾਖਲ ਕਰਵਾਇਆ ਗਿਆ ਹੈ।
ਦਾ ਛੇ ਅਕਿਊਜ਼ਡ ਅੱਜ ਅਸੀਂ ਪੇਸ਼ ਕੀਤੇ ਸੀਗੇ।
ਹਾਂ, ਨੀਵੇਂ ਕਰ ਲਓ ਥੋੜ੍ਹੇ ਜਿਹੇ,
ਉਹਦੇ ਚੋਂ ਦੋ ਨੂੰ ਅਸੀਂ ਜੁਡੀਸ਼ੀਅਲ ਰਿਮਾਂਡ ਵਿੱਚ ਭੇਜ ਦਿੱਤਾ ਤੇ ਚਾਰ ਜਿਹੜੇ ਅਕਿਊਜ਼ਡ ਸੀ, ਉਹਨਾਂ ਦਾ ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਨੀਵੇਂ ਕਰ ਲਓ ਥੋੜ੍ਹੇ ਜਿਹੇ, ਕਰ ਲਓ।
ਤਿੰਨ ਰਿਮਾਂਡ ਮਿਲਿਆ।
ਜੀ।
ਤੇ ਜਿਹੜਾ ਹਸਪਤਾਲ ਚ ਆ ਉਹ ਕਿਵੇਂ ਹੈ ਜੀ ਜਿਹੜਾ
ਉਹ ਠੀਕ ਹੈ ਹਜੇ, ਟ੍ਰੀਟਮੈਂਟ ਚੱਲ ਰਿਹਾ ਡਾਕਟਰਸ ਵੱਲੋਂ ਉਹਦਾ, ਤੇ ਉਹ ਐਕਚੁਅਲੀ ਸ਼ੂਗਰ ਦਾ ਪੇਸ਼ੈਂਟ ਹੋਣ ਕਰਕੇ ਉਹਨੂੰ ਐਡਮਿਟ ਕਰਾ ਦਿੱਤਾ ਸੀ ਫਸਟ ਡੇ।
ਖੜੋ ਦੋ ਮਿੰਟ, ਖੜ੍ਹ ਜਾਓ ਯਾਰ, ਬਾਈਟ ਕਰ ਰਿਹਾ।
ਮੈਡਮ, ਕਿਹੜੇ ਕਿਹੜੇ ਬੰਦੇ ਪੇਸ਼ ਕੀਤੇ ਸੀਗੇ ਜੀ? ਨਾਮ ਵਗੈਰਾ ਕੁਝ ਇਹਨਾਂ ਦੇ, ਜਿਹੜੇ ਜੁਡੀਸ਼ੀਅਲ 'ਚ ਭੇਜੇ ਨੇ, ਉਹਨਾਂ ਦੇ ਕੀ ਨਾਮ ਨੇ ਜੀ?
ਹਾਂਜੀ, ਇੱਕ ਪ੍ਰਤੀਕ ਹੈਗਾ, ਇੱਕ ਆਸ਼ੀਸ਼ ਪਾਂਡੇ ਤੇ ਇੱਕ ਹੈਗਾ ਆਪਣਾ ਰਣਜੀਤ ਸਿੰਘ ਐਂਡ ਇੱਕ ਹੋਰ ਅਕਿਊਜ਼ਡ ਹੈਗਾ, ਤੇ ਦੋ ਜਿਹੜੇ ਬਾਕੀ ਨੇ ਉਹਨਾਂ ਨੂੰ ਆਪਣਾ ਮੁਹੰਮਦ ਸ਼ਾਰਿਫ ਤੇ ਸੋਮਨਾਥ ਨੂੰ ਅਸੀਂ ਭੇਜ ਦਿੱਤਾ ਜੁਡੀਸ਼ੀਅਲ ਰਿਮਾਂਡ ਤੇ।
ਅੱਛਾ ਜੀ, ਜਿਹੜਾ ਹਸਪੀਟਲ 'ਚ ਹੈ ਜੀ ਉਹ?
ਉਹ ਚੰਦਰਕਾਂਤ, ਉਹ ਸਿਮ ਵਗੈਰਾ ਜਿਹੜੇ ਸਾਰੇ ਐਕਟੀਵੇਟ ਕਰਦਾ ਸੀ ਦੁਬਈ ਭੇਜਣ ਲਈ ਆਪਣੇ ਫੋਨ ਤੋਂ, ਉਹ ਉਹ ਅਕਿਊਜ਼ਡ ਜਿਹੜਾ ਫਸਟ ਡੇ ਹੀ ਬਿਮਾਰ ਹੋ ਗਿਆ ਸੀਗਾ ਤੇ ਉਹਨੂੰ ਅਸੀਂ ਇਮੀਡੀਏਟਲੀ ਰਜਿੰਦਰਾ ਹਸਪੀਟਲ ਐਡਮਿਟ ਕਰਵਾਤਾ ਸੀ।
ਪੁਲਿਸ ਰਿਮਾਂਡ ਤੁਸੀਂ ਲਿੱਤਾ ਹੈਗਾ, ਹੁਣ ਵੀ ਉਹਨਾਂ ਤੋਂ ਕੁਝ
ਉਹਨੂੰ ਅਸੀਂ ਜੁਡੀਸ਼ੀਅਲ ਰਿਮਾਂਡ ਤੇ ਫਿਲਹਾਲ ਭੇਜ ਦਿੱਤਾ, ਕਿਉਂਕਿ ਉਹਦੇ ਐਡਮਿਟ ਹੋਣ ਕਾਰਨ ਆਬਵੀਅਸਲੀ ਪੁਲਿਸ ਰਿਮਾਂਡ 'ਚ ਉਹਨੂੰ ਨਹੀਂ ਰੱਖਿਆ ਜਾ ਸਕਦਾ।
ਨਹੀਂ, ਜਿਹੜੇ ਪੁਲਿਸ ਰਿਮਾਂਡ ਤੁਸੀਂ ਬੰਦੇ ਲਿੱਤੇ ਨੇ ਚਾਰ, ਉਹਨਾਂ ਕੋਲੋਂ ਹਲੇ ਕੀ ਰਿਕਵਰੀ ਹੋਣੀ ਬਾਕੀ ਹੈ ਜਾਂ ਕਿਸੇ ਤਰ੍ਹਾਂ ਦਾ ਹੋਰ ਪੁੱਛਗਿੱਛ ਦਾ ਕੀ ਉਹ ਮੈਟਰ ਹੈ?
ਹਾਂਜੀ, ਜਿਹੜੇ ਵੀ ਉਹਨਾਂ ਨੇ ਪੈਸੇ ਆਪਣੇ ਅਕਾਊਂਟ ਦੇ ਵਿੱਚੋਂ ਕਢਾਏ ਨੇ, ਉਹਨਾਂ ਨੇ ਆਪਣਾ ਕਿਤੇ ਵੀ ਰੱਖੇ ਹੋਏ ਆ, ਉਹਨਾਂ ਦੀ ਬਰਾਮਦਗੀ ਅਜੇ ਹੋਣੀ ਬਾਕੀ ਹੈ।
ਠੀਕ, thank you.
Jagbani T V ਲਈ ਮੈਂ ਹਰੀਸ਼ ਬਠਲਾ, ਪਟਿਆਲਾ, ਪੰਜਾਬ।